ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਲਓ ਜੀ, ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਅੱਜ, ਜਰਾਬਾਂ ਨੂੰ ਆਪਾਂ ਕਿੱਦਾਂ ਸੰਭਾਲ ਕੇ ਰੱਖ ਸਕਦੇ ਹਾਂ। ਤੁਹਾਨੂੰ ਤਾਂ ਪਤਾ ਹੀ ਆ ਵੀ ਸਰਦੀਆਂ ਨੇ, ਠੰਡ ਵਿੱਚ ਆਪਾਂ ਨੂੰ ਜਰਾਬਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ, ਤੇ ਆਪਣੀਆਂ ਜਰਾਬ ਦਾ ਇੱਕ ਵੀ ਜੋੜਾ ਇੱਧਰ ਉੱਧਰ ਹੋ ਜਾਏ ਤੇ ਆਪਾਂ ਨੂੰ ਬਹੁਤ ਪਰੇਸ਼ਾਨੀ ਹੋਣ ਲੱਗ ਜਾਂਦੀ ਆ ਕਿ ਆਪਾਂ ਨੂੰ ਜਰਾਬਾਂ ਹੋਰ ਲੈਣੀਆਂ ਪੈਂਦੀਆਂ ਨੇ। ਤੇ ਇਹੀ ਜੇ ਜਰਾਬਾਂ ਆਪਣੀਆਂ ਦੋਨੋਂ ਜੋੜੇ ਹੀ ਇਕੱਠੇ ਪਏ ਰਹਿਣ ਤੇ ਆਪਣੀਆਂ ਜਰਾਬਾਂ ਇੱਧਰ ਉੱਧਰ ਨਹੀਂ ਹੁੰਦੀਆਂ। ਤੇ ਕਈ ਵਾਰੀ ਆਪਾਂ ਨੂੰ ਨਹੀਂ ਪਤਾ ਚੱਲਦਾ ਕਿ ਆਪਣੀਆਂ ਜਰਾਬਾਂ ਆਪਾਂ ਇੱਧਰ ਉੱਧਰ ਕੱਪੜਿਆਂ ਦੇ ਵਿੱਚ ਖੜ ਜਾਂਦੀਆਂ ਨੇ, ਮਿਲ ਜਾਂਦੀਆਂ ਨੇ, ਤੇ ਆਪਾਂ ਨੂੰ ਜਰਾਬਾਂ ਨਹੀਂ ਲੱਭਦੀਆਂ ਨਹੀਂ ਹੈਗੀਆਂ ਵੀ ਵਿੱਚ ਮਿਕਸ ਹੋ ਜਾਂਦੀਆਂ ਨੇ ਕੱਪੜਿਆਂ ਦੇ, ਤੇ ਆਪਾਂ ਲੱਭ ਲੱਭ ਕੇ ਹਾਰ ਹੋ ਜਾਂਦੇ ਪਰ ਆਪਾਂ ਨੂੰ ਜਰਾਬਾਂ ਨਹੀਂ ਲੱਭਦੀਆਂ, ਠੀਕ ਆ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਸੀ। ਆ ਦੇਖੋ, ਮੈਂ ਨਾ ਕੱਪੜੇ ਧੋਤੇ ਸੀਗੇ ਤੇ ਦੇਖੋ ਹਲੇ ਕੱਪੜੇ ਮੇਰੇ ਤੈਅ ਲਗਾਉਣ ਵਾਲੇ ਪਏ ਹੋਏ ਸੀਗੇ, ਤੇ ਮੈਂ ਲੱਗੀ ਸੀ ਕਿ ਕੱਪੜਿਆਂ ਨੂੰ ਤੈਅ ਲਗਾਉਣ ਵਾਸਤੇ। ਤੇ ਮੈਂ ਆਪਣੀਆਂ ਜਰਾਬਾਂ ਨੂੰ, ਜਿੱਦਾਂ ਮੈਂ ਆਪਣੀਆਂ ਜਰਾਬਾਂ ਨੂੰ ਰੱਖਦੀ ਹਾਂ, ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰੂੰਗੀ ਕਿ ਮੈਂ ਆਪਣੀ ਜਰਾਬਾਂ ਦੇ ਜੋੜੇ ਕਿੱਦਾਂ ਜੋੜ ਜੋੜ ਕੇ ਰੱਖਦੀ ਹਾਂ, ਜਿਹੜੇ ਕਿ ਬਿਲਕੁਲ ਵੀ ਇੱਧਰ ਉੱਧਰ ਨਹੀਂ ਹੁੰਦੇ, ਮੈਨੂੰ ਇਕੱਠੇ ਹੀ ਮਿਲਦੇ ਆ ਦੋਨੋਂ ਜੋੜੇ। ਤੇ ਚਲੋ ਤੁਸੀਂ ਦੇਖਣਾ ਵੀਡੀਓ, ਮੈਂ ਕਿੱਦਾਂ ਆਪਣੀਆਂ ਜਰਾਬਾਂ ਨੂੰ ਜੋੜ ਕੇ ਰੱਖਦੀ ਹਾਂ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ ਕਿ ਮੈਂ ਆਪਣੀਆਂ ਜਰਾਬਾਂ ਨੂੰ ਕਿੱਦਾਂ ਜੋੜ ਕੇ ਰੱਖਦੀ ਹਾਂ। ਤੇ ਲਓ ਜੀ, ਆਹ ਦੇਖੋ ਜਰਾਬਾਂ ਜੋੜੇ ਪਏ ਹੋਏ ਨੇ ਆਪਣੇ, ਤੇ ਇੱਧਰ ਮੈਂ ਕੱਪੜੇ ਲਾਹ ਕੇ ਲਿਆਈ ਸੀ, ਹਲੇ ਤਾਂ ਮੇਰੇ ਫੋਲਡ ਕਰਨ ਵਾਲੇ ਆ। ਤੇ ਮੈਂ ਸੋਚਿਆ ਤੁਹਾਡੇ ਨਾਲ ਆਪਣੀ ਛੋਟੀ ਜਿਹੀ ਵੀਡੀਓ ਸ਼ੇਅਰ ਕਰ ਦੇਵਾਂ ਕਿ ਮੈਂ ਆਪਣੀਆਂ ਜਰਾਬਾਂ ਨੂੰ ਇੱਧਰ ਉੱਧਰ ਹੋਣ ਤੋਂ ਕਿੱਦਾਂ ਬਚਾਉਣੀ ਆ। ਤੇ ਦੇਖੋ, ਜਿੱਦਾਂ ਕਿ ਆਪਾਂ ਜਰਾਬਾਂ ਨੇ ਇੱਦਾਂ ਜੇ ਆਪਾਂ ਰੱਖ ਦਿੰਨੇ ਆ ਤੇ ਕੱਪੜੇ ਪਏ ਹੁੰਦੇ ਨੇ ਆਪਣੇ ਅਲਮਾਰੀ ਵਿੱਚ ਤੇ ਆਪਣੀਆਂ ਗੁੰਮ ਹੋ ਜਾਂਦੀਆਂ ਨੇ, ਇੱਕ ਜੋੜਾ ਮਿਲ ਜਾਂਦਾ ਵਾ ਤੇ ਇੱਕ ਜੋੜਾ ਆਪਾਂ ਨੂੰ ਮਿਲਦਾ ਨਹੀਂ ਫਿਰ, ਠੀਕ ਆ, ਇੱਕ ਨਾ ਇੱਕ ਕਿਤੇ ਨਾ ਕਿਤੇ ਗਵਾਚ ਹੀ ਜਾਂਦਾ ਵਾ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਪਣੇ ਜਿੱਦਾਂ ਦੋਨੋਂ ਜੋੜੇ ਹੀ ਆਪਾਂ ਨੂੰ ਮਿਲ ਜਾਣ, ਕਿ ਜੋੜਿਆ ਇੱਕ ਜੋੜੇ ਚੋਂ ਵੀ ਆਪਣਾ ਇੱਕ ਜੋੜਾ ਨਾ ਗਵੀਚੇ। ਤੇ ਤੁਸੀਂ ਦੇਖੀ ਜਾਓ ਕਿ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਆਪਾਂ ਆਪਣੀਆਂ ਜਰਾਬਾਂ ਨੂੰ ਕਿੱਦਾਂ ਜੋੜ ਕੇ ਰੱਖ ਸਕਦੇ ਹਾਂ ਕਿ ਜਿਹੜੇ ਆਪਣਾ ਜੋੜਾ ਨਾ ਖਰਾਬ ਹੋਵੇ, ਗਵੀਚੇ ਨਾ, ਕੱਪੜਿਆਂ ਵਿੱਚ ਮਿਕਸ ਨਾ ਹੋਵੇ ਤੇ ਆਪਾਂ ਨੂੰ ਜਦੋਂ ਜ਼ਰੂਰਤ ਹੋਵੇ ਮਿਲ ਜਾਵੇ। ਤੇ ਦੇਖੋ, ਜਿੱਦਾਂ ਕਿ ਤੁਸੀਂ ਆਹ ਜਰਾਬਾਂ ਨੇ ਆਪਣੀਆਂ ਦੋ ਜੋੜੇ ਆ ਲਿੱਤੇ ਮੈਂ, ਤੇ ਦੇਖੋ ਆਪਾਂ ਇਹਨਾਂ ਨੂੰ ਇੱਕ ਕਰਨਾ ਕੀ ਆ, ਆਹ ਵਾਲਾ ਜੋੜਾ ਇੱਕ ਜੋੜਾ ਇੱਦਾਂ ਰੱਖ ਕੇ ਤੇ ਦੂਸਰੇ ਜੋੜੇ ਨੂੰ ਉੱਪਰ ਰੱਖ ਕੇ ਤੇ ਲਗਾ ਦੇਵਾਂਗੇ ਗੰਢ। ਤੇ ਤੁਹਾਨੂੰ ਮੈਂ ਦੱਸਦੀ ਹਾਂ ਇਹਦੀ ਗੰਢ ਕਿੱਦਾਂ ਲਗਾਉਣੀ, ਇਹਦੀ ਗੰਢ ਲਗਾ ਦੇਵਾਂਗੇ ਆਪਾਂ। ਤੇ ਲਓ ਜੀ, ਆਪਾਂ ਨਾ ਲਗਾ ਦਿੱਤੀ ਆ ਗੰਢ। ਦੇਖੋ ਇੱਦਾਂ ਕੀ ਹੋਊਗਾ ਕਿ ਆਪਣੀਆਂ ਜਰਾਬਾਂ ਗਵੀਚਣਗੀਆਂ ਵੀ ਨਹੀਂ, ਇੱਕ ਜੋੜਾ ਕਿਤੇ ਜਾਊਗਾ ਵੀ ਨਹੀਂ ਤੇ ਆਪਣੀਆਂ ਇਕੱਠੀਆਂ ਹੀ ਰਹਿਣਗੀਆਂ, ਆਪਾਂ ਨੂੰ ਜਿੱਥੇ ਕਿਤੇ ਇਕੱਠੀਆਂ ਹੀ ਮਿਲ ਜਾਣਗੀਆਂ ਜਦੋਂ ਆਪਾਂ ਆਪਣੀ ਅਲਮਾਰੀ ਵਿੱਚ ਰੱਖਾਂਗੇ। ਤੇ ਦੂਸਰਾ ਤਰੀਕਾ ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਦੇਖੋ, ਜਿੱਦਾਂ ਕਿ ਆਪਣੀ ਆਹ ਜਰਾਬ ਲਿੱਤੀ ਆਪਾਂ, ਇਸ ਜਰਾਬ ਨੂੰ ਤੇ ਫਿਰ ਆਪਾਂ ਇਹਦਾ ਦੂਸਰਾ ਜੋੜਾ ਲਵਾਂਗੇ। ਤੇ ਦੇਖੋ, ਆਪਾਂ ਇਸ ਜਰਾਬ ਨੂੰ ਆਪਣੇ ਆਹ ਵਾਲੀ ਜਰਾਬ ਦੇ ਵਿੱਚ ਐਡ ਕਰ ਦੇਵਾਂਗੇ। ਯਾਨੀ ਕਿ ਪੂਰੀ ਜਰਾਬ ਆਪਾਂ ਅੰਦਰ ਨਹੀਂ ਘੱਲਣੀ ਹੈਗੀ ਗੀ, ਇਹਦੇ ਵਿੱਚ ਥੋੜ੍ਹੀ ਜਿਹੀ ਜਰਾਬ ਆਪਾਂ ਰਹਿਣ ਦੇਵਾਂਗੇ। ਚਲੋ ਮੈਂ ਤਾਂ ਇੱਕ ਹੱਥ ਨਾਲ ਆਪਣਾ ਫੋਨ ਫੜਿਆ ਹੋਇਆ ਵਾ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ, ਤੁਸੀਂ ਦੋਨੋਂ ਹੱਥਾਂ ਨਾਲ ਜਲਦੀ ਹੀ ਕੰਮ ਹੋ ਜਾਂਦੇ ਆ। ਤੇ ਦੇਖੋ ਮੈਂ ਨਾ ਇੱਕ ਜਰਾਬ ਨੂੰ ਇਹਦੇ ਵਿੱਚ ਪਾ ਦਿੱਤਾ, ਦੇਖੋ। ਤੇ ਥੋੜ੍ਹੀ ਜਿਹੀ ਭਾਵੇਂ ਜੇ ਤੁਸੀਂ ਪਤਾ ਕਿਉਂ ਥੋੜ੍ਹੀ ਜਿਹੀ ਆਪਾਂ ਇੱਦਾਂ ਬਾਹਰ ਤਾਂ ਆਪਾਂ ਅੰਦਰ ਪੂਰੀ ਜਰਾਬ ਵੀ ਘੱਲ ਸਕਦੇ ਹਾਂ। ਥੋੜ੍ਹੀ ਜਿਹੀ ਜਰਾਬ ਮੈਂ ਤਾਂ ਰਹਿਣ ਦਿੱਤੀ ਆ ਕਿਉਂਕਿ ਫਿਰ ਲੱਭਣ ਵਿੱਚ ਪਰੇਸ਼ਾਨੀ ਨਹੀਂ ਹੁੰਦੀ। ਜਦੋਂ ਕਿਤੋਂ ਆਪਾਂ ਲੱਭਣੀ ਹੁੰਦੀ ਨਾ, ਆਪਾਂ ਨੂੰ ਦਿਸਦਾ ਹੁੰਦਾ ਵੀ ਦੂਸਰੀ ਜਰਾਬ ਇਹਦੇ ਵਿੱਚ ਹੈਗੀ ਆ। ਤੇ ਇੱਦਾਂ ਜਰਾਬ ਨੂੰ ਆਪਾਂ ਜਿੱਥੇ ਮਰਜ਼ੀ ਆਪਾਂ ਰੱਖ ਸਕਦੇ ਹਾਂ ਆਪਣੀ ਅਲਮਾਰੀ ਦੇ ਵਿੱਚ, ਆਪਣੀਆਂ ਜਰਾਬਾਂ ਬਿਲਕੁਲ ਵੀ ਗੁੰਮ ਨਹੀਂ ਹੁੰਦੀਆਂ। ਤੇ ਹੁਣ ਇੱਦਾਂ ਆਪਾਂ ਜਿੱਦਾਂ ਮਰਜ਼ੀ ਇਹਨਾਂ ਨੂੰ ਰੱਖ ਸਕਦੇ ਹਾਂ। ਤੇ ਹੁਣ ਆਪਾਂ ਦੂਸਰੀ ਨੂੰ ਵੀ ਇੱਦਾਂ ਹੀ ਗੰਢ ਲਗਾ ਕੇ ਰੱਖ ਦੇਵਾਂਗੇ। ਤੇ ਲਓ ਜੀ, ਆਪਾਂ ਇਹਨੂੰ ਵੀ ਗੰਢ ਲਗਾ ਲਈ ਸੀਗੀ। ਤੇ ਦੇਖੋ ਇੱਦਾਂ ਆਪਾਂ ਬੱਚਿਆਂ ਦੀਆਂ ਛੋਟੀਆਂ ਛੋਟੀਆਂ ਜਰਾਬਾਂ ਨੂੰ ਗੰਢਾਂ ਲਗਾ ਕੇ ਰੱਖ ਲਈਏ ਤੇ ਦੋਨੋਂ ਜੋੜੇ ਹੀ ਇਕੱਠੇ ਸੇਫ ਰਹਿੰਦੇ ਨੇ ਆਪਣੇ, ਨਹੀਂ ਗਾ ਗੁੰਮ ਹੁੰਦੇ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ।